ਨਾਲੇ ਇੱਕ ਗੱਲ ਹੋਰ ਕਰਨੀ ਆ ਆਪਾਂ ਸਾਰੇ ਵੀਰਾਂ ਨਾਲ। ਕੱਲ੍ਹ ਦੇ ਮੈਨੂੰ ਮੈਸੇਜ ਬਹੁਤ ਆ ਰਹੇ ਆ ਵੀ ਤੁਸੀਂ Bhulath ਖੇਡੇ ਨਹੀਂ, ਕੀ ਚੱਕਰ ਹੋ ਗਿਆ। ਵਿੱਚ ਕਈ ਮੇਰੇ ਵੀਰ ਲਾਈਵ 'ਚ ਕਮੈਂਟ ਵੀ ਕਰੀ ਜਾਂਦੇ ਵੀ ਇਹਨਾਂ ਮੈਚ ਕਰ ਲਿਆ ਤਾਂ ਬਹਿ ਗਏ ਜਾਂ ਮੈਚ ਛੱਡਤਾ ਵਾ, ਵੀ ਵਧੀਆ ਜੱਫੇ ਲਾ ਰਿਹਾ ਸੀ ਫਿਰ ਕਿਉਂ ਬਹਿ ਗਿਆ। ਤੇ ਮੇਰੇ ਵੀਰ ਇਦਾਂ ਦੀ ਕੋਈ ਗੱਲ ਨਹੀਂ, ਮੈਚ ਕਰਨ ਕਰਾਉਣ ਵਾਲਾ ਕੰਮ ਨਹੀਂ ਆਪਾਂ ਕਰਦੇ, ਨਾ ਕਦੀ ਕੀਤਾ, ਰੱਬ ਨੂੰ ਜਾਣਦੇ ਨਹੀਂ ਆ। ਇਦਾਂ ਦਾ ਕਦੀ ਨਹੀਂ ਕੰਮ ਆਪਾਂ ਕੀਤਾ, ਨਾ ਕਰਾਂਗੇ ਮੈਚ ਵਾਲਾ। ਤੇ ਨਾਲੇ ਹੁਣ ਇਹ ਕੰਮ ਨਹੀਂ ਹੁੰਦੇ, ਹੁਣ Kabaddi 'ਚ ਪੈਸਾ ਉਦਾਂ ਹੀ ਬਹੁਤ ਹੋ ਗਿਆ ਆ, ਹਾਰ ਕੇ ਵੀ ਵਧੀਆ ਮੁੰਡੇ ਪੈਸੇ ਖੱਟਦੇ ਆ, ਤੇ ਫਿਰ ਕਹਿੰਦੇ ਮੈਚ ਕਿਉਂ ਕਰਨਾ ਹਨਾ। ਇਦਾਂ ਦੀ ਕੋਈ ਗੱਲ ਨਹੀਂ, ਮੈਚ ਨਹੀਂ ਹੁੰਦਾ Kabaddi ਦੇ ਵਿੱਚ। ਹੁਣ ਇਹ ਕੰਮ ਨਹੀਂ, ਛੱਡਣ ਛਡਾਉਣ ਵਾਲਾ ਮੈਚ ਨਹੀਂ ਕੰਮ ਹੁੰਦਾ, ਕਿਉਂਕਿ ਪੈਸੇ ਬਹੁਤ ਪਲੇਅਰਾਂ ਨੂੰ ਹੁਣ ਬਣਦੇ ਆ, ਹਾਰ ਕੇ ਵੀ ਵਧੀਆ ਪੈਸੇ ਪਲੇਅਰ ਘਰਾਂ ਨੂੰ ਲੈ ਕੇ ਜਾਂਦੇ ਆ, ਤੇ ਫਿਰ ਮੈਚ ਕਰਨ ਦੀ ਲੋੜ ਹੀ ਨਹੀਂ ਹਨਾ। ਤੇ ਵਾਹਿਗੁਰੂ ਤਰੱਕੀ ਦੇਵੇ ਸਭ ਨੂੰ। ਇਦਾਂ ਨਾ ਤੁਸੀਂ ਬੋਲਿਆ ਕਰੋ, ਫਿਕਸ ਵਾਲਾ ਕੰਮ ਨਾ ਕਰਿਆ। ਮੈਂ ਲਾਈਵ 'ਚ ਵੇਖ ਲੈਣਾ ਨਾ ਕਈ ਵਾਰੀ ਕਿਤੇ ਜੇ ਮੈਚ ਠੰਡਾ ਚੱਲਦਾ ਹੋਵੇ ਜਾਂ ਕੋਈ ਚੰਗੇ ਪਲੇਅਰ ਦੀ ਟੀਮ ਹਾਰਦੀ ਹੋਵੇ ਤੇ ਕਰਨ ਲੱਗ ਪੈਂਦੇ ਫਿਕਸ ਫਿਕਸ। ਇਦਾਂ ਦਾ ਕੰਮ ਨਹੀਂ ਹੁੰਦਾ ਵੀਰ। ਜਿਹੜੇ ਨਵੇਂ ਮੁੰਡੇ ਉਹ ਵੀ ਉਹਨਾਂ ਵੀ ਘਰ ਖਾਧਾ ਹੈ, ਉਹ ਵੀ ਵੱਡਿਆਂ ਨੂੰ ਹਰਾ ਸਕਦੇ ਆ ਜਿਹੜੇ ਤਗੜੇ ਪਲੇਅਰ ਆ। ਐਵੇਂ ਦੀ ਕੋਈ ਗੱਲ ਨਹੀਂ ਹੁੰਦੀ ਕਿ ਜ਼ਰੂਰੀ ਜੀ ਉਹ ਤਗੜੇ ਆ ਤੇ ਉਹਨਾਂ ਹੀ ਜਿੱਤਣਾ ਵਾ। ਅੱਜ ਕੱਲ੍ਹ ਕੋਈ ਪਤਾ ਨਹੀਂ ਕਿੰਨੇ ਕੰਮ ਕਰ ਜਾਣਾ। ਤੇ ਫਿਰ ਉਲਟ ਫੇਰ ਬਹੁਤ ਹੁੰਦੇ ਆ।
ਕੱਲ ਸਰੀਰ
Kabaddi ਬਹੁਤ ਉੱਚੇ ਲੈਵਲ ਤੇ ਚਲ ਗਈ ਆ, ਬਹੁਤ ਪਲੇਅਰ ਉੱਠ ਰਹੇ ਆ, ਬੜੇ ਦਾ ਨਵੇਂ ਤੋਂ ਨਵੇਂ Kabaddi 'ਚ ਆ ਰਹੇ ਆ। ਤੇ ਮੇਰੇ ਵੀਰ ਇਦਾਂ ਦੀ ਸੋਚ ਨਾ ਰੱਖਿਆ ਕਰੋ, ਸਪੋਰਟ ਕਰਿਆ ਕਰੋ ਪਲੇਅਰਾਂ ਦੀ, ਸਾਥ ਦਿਆ ਕਰੋ ਤੇ ਕੀ ਕਹਿੰਦੇ ਹੁੰਦੇ ਐਪਰੀਸ਼ੀਏਟ, ਐਪਰੀਸ਼ੀਏਟ ਕਰੋ, ਇੰਗਲਿਸ਼ ਚ ਬੋਲ ਦਿੰਦੇ ਮਾੜਾ ਜਿਹਾ।
ਸਰੀਰ ਜਿਹਾ ਸੈੱਟ ਨਹੀਂ।
ਹਾਂ, ਤੇ ਕੱਲ੍ਹ ਥੋੜ੍ਹੀ ਪ੍ਰੋਬਲਮ ਮੈਨੂੰ ਇਹ ਪੈ ਗਈ, ਮੇਰਾ ਬੀਪੀ ਵਧਿਆ ਹੋਇਆ ਸੀ ਤੇ ਉਹਦਾ ਕਰਕੇ ਮੈਂ ਠੀਕ ਨਹੀਂ ਸੀ, ਪਹਿਲਾਂ ਹੀ ਠੀਕ ਨਹੀਂ ਸੀ। ਪਹਿਲੇ ਮੈਚ ਵੀ, ਪਹਿਲਾ ਮੈਚ ਮੈਂ ਸਹੀ ਸਹੀ ਸੀ ਤੇ ਦੂਸਰੇ ਮੈਚ ਨੂੰ ਮੇਰੇ ਨਾ ਜਿਵੇਂ ਮੈਨੂੰ ਉਲਟੀਆਂ ਆਉਣ ਲੱਗ ਗਈਆਂ, ਮੈਂ ਗਲੇ 'ਚ ਉਂਗਲ ਮਾਰ ਕੇ ਥੋੜ੍ਹੀ ਉਲਟੀ ਕੀਤੀ ਤੇ ਮੇਰਾ ਤਾਂ ਗਲਾ ਵੀ ਦੁਖਦਾ ਸੀ ਤੇ ਉਹਦੇ ਨਾਲ ਪਤਾ ਨਹੀਂ ਕੀ ਚੱਕਰ ਪਿਆ ਤੇ ਗਲਤ ਖਾਧਾ ਖੁੱਧਾ ਗਿਆ, ਬੀਪੀ ਮੇਰਾ ਵੱਧ ਗਿਆ ਜ਼ਿਆਦਾ। ਤੇ ਮੈਂ ਤੇ ਉਹ ਧੱਕੇ ਨਾਲ ਜਿਹੜਾ ਦੂਸਰਾ ਮੈਚ ਖੇਡਿਆ, ਧੱਕੇ ਨਾਲ ਖੇਡਿਆ। ਮੈਨੂੰ ਤੇ ਤੁਸੀਂ ਵੇਖਿਓ ਵੀਡੀਓ, ਜ਼ਿਆਦਾ ਧੱਕੇ ਨਾਲ ਲਵਾਉਂਦੇ ਆ, ਉਹ ਵੀ ਲੱਗ ਲੱਗ ਮੇਰੇ ਤੋਂ ਲੱਗਿਆ ਨਹੀਂ ਜਾਂਦਾ। ਜਦੋਂ ਮੈਂ ਦੂਜਾ ਜੱਫਾ ਲਾਇਆ ਸੀ ਤੇ ਉਦੋਂ ਵੀ ਮੇਰਾ ਜੀ ਕਰਦਾ ਵੀ ਲੰਮੇ ਪਾ ਦੋ ਮੈਨੂੰ, ਇਸ ਤਰ੍ਹਾਂ ਚੱਕਰ ਆਉਣ ਲੱਗ ਪਏ ਸੀ ਉਹ ਬੀਪੀ ਵਧਣ ਕਰਕੇ, ਸਰੀਰ ਸੈੱਟ ਨਾ ਕਰਕੇ।
ਸਰੀਰ ਸੈੱਟ ਨਹੀਂ ਆ।
ਤੇ ਤੁਹਾਨੂੰ ਬਾਕੀ ਤੁਹਾਨੂੰ ਪਤਾ ਪੈਸੇ ਆਉਂਦੇ ਕਿਹਨੂੰ ਚੰਗੇ ਨਹੀਂ ਲੱਗਦੇ ਹਨਾ। ਜੇ ਆਪਾਂ ਖੇਡਦੇ ਚਲੋ ਮੈਚ ਬਰਾਬਰ ਹੀ ਤੇ ਮੈਚ ਜਿੱਤ ਵੀ ਸਕਦੇ ਹਾਂ ਅਸੀਂ, ਜੇ ਮੈਂ ਖੇਡਦਾ ਸੈੱਟ ਹੁੰਦਾ ਤੇ ਫਾਈਨਲ ਤੱਕ ਜਾਂਦੇ ਤੇ ਵਧੀਆ ਪੈਸੇ ਬਣਨੇ ਸੀ, ਨਾਲੇ ਨਾਂ ਬਣਦਾ ਹੋਣਾ, ਹੋਰ ਏਡਾ ਤਗੜਾ ਮੇਲਾ ਸੀ ਤੇ ਕਿਹਦਾ ਜੀ ਨਹੀਂ ਕਰਦਾ ਖੇਡਣ ਨੂੰ। ਇਦਾਂ ਦੀ ਗੱਲ ਕੋਈ ਨਹੀਂ ਫਿਕਸ ਵਾਲੀ ਮੈਚ ਕਰਨ ਵਾਲੀ, ਐਵੇਂ ਦਾ ਕੰਮ ਨਹੀਂ ਆਪਾਂ ਕਰਦੇ। ਬਸ ਆਪਣੀ ਬੋਡੀ ਕਈ ਵਾਰੀ ਵੇਖਣੀ ਪੈਂਦੀ ਆ, ਕਿਸੇ ਵੇਲੇ ਨਹੀਂ ਚੱਲਦਾ ਸਰੀਰ। ਤੇ ਉਹ ਬੀਪੀ ਮੇਰਾ ਜ਼ਿਆਦਾ ਵਧਣ ਕਰਕੇ ਗਲਾ ਮੇਰਾ ਅਜੇ ਵੀ ਦੁਖ ਰਿਹਾ, ਤੁਹਾਨੂੰ ਆਵਾਜ਼ 'ਚ ਫਰਕ ਵੀ ਲੱਗਦਾ ਹੋਊਗਾ। ਤੇ ਪ੍ਰੋਬਲਮ ਹੋ ਗਈ, ਉਂਗਲਾਂ ਮਾਰ ਮਾਰ ਉਲਟੀ ਕੀਤੀ ਦੋ ਵਾਰੀ ਤੇ ਜੀ ਨੂੰ ਕੁਛ।
ਕੱਲ ਫਿਰ